ਸਤਿ ਸ੍ਰੀ ਅਕਾਲ ਜੀ, ਮੈਂ harpreet ਇੱਕ ਖੁਸ਼ਖਬਰੀ ਲੈ ਕੇ ਆਏ ਹਾਂ। ਜੋ ਕੈਨੇਡਾ ਰਹਿ- ਰਹਿਣ ਦੇ ਚਾਹਵਾਨ ਨੇ, ਉਹਨਾਂ ਲਈ ਇੱਕ ਨਵਾਂ ਅਪਡੇਟ ਆ। ਜੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਵੀਰੋ ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਚੰਗੀ ਲੱਗੀ। ਸਾਰਿਆਂ ਲਈ ਖੁਸ਼ਖਬਰੀ ਇਹ ਸੀ ਬਾਈ ਜੀ, ਲੱਖਾਂ ਬੰਦਿਆਂ ਦੇ ਵੀਜ਼ੇ ਖਤਮ ਹੋਣ ਵਾਲੇ ਸੀਗੇ, ਕਈਆਂ ਦੇ ਖਤਮ ਹੋ ਗਏ ਇਸ ਪਹਿਲਾਂ ਆਪਣੇ ਜਨਵਰੀ ਦੇ ਮਹੀਨੇ ਦੇ ਵਿੱਚ ਦੋ ਹਜ਼ਾਰ ਛੱਬੀ ਦੇ ਵਿੱਚ ਕਈਆਂ ਦੇ ਖਤਮ ਹੋਣ ਵਾਲੇ ਨੇ। ਅੰਕੜਾ ਤਾਂ ਇਹ ਦੱਸਿਆ ਜਾਂਦਾ ਸੀ ਦੋ ਹਜ਼ਾਰ ਛੱਬੀ ਦੇ ਜੂਨ ਤੱਕ ਤਕਰੀਬਨ ਦਸ ਲੱਖ ਹੋਰ ਬੰਦਿਆਂ ਦੇ ਪਰਮਿਟ ਖਤਮ ਹੋ ਜਾਣਗੇ ਜੋ ਇੰਡੀਆ ਤੋਂ ਆਏ ਸੀਗੇ, ਜ਼ਿਆਦਾਤਰ ਟੈਂਪਰੇਰੀ ਕਹਿ ਲਓ ਐਲ ਐਮ ਆਈਆਂ ਲੈ ਕੇ ਆਏ ਸੀ। ਖੁਸ਼ਖਬਰੀ ਇਹ ਆ ਵੀਰੋ ਕਿ ਦੁਬਾਰੇ ਐਲ ਐਮ ਆਈਆਂ ਖੋਲ੍ਹ ਦਿੱਤੀਆਂ ਨੇ, ਤੁਸੀਂ ਐਲ ਐਮ ਆਈ ਲੈ ਸਕਦੇ ਹੋ। ਜੇ ਤੁਹਾਨੂੰ ਫ੍ਰੀ 'ਚ ਮਿਲੇ ਤਾਂ ਬਹੁਤ ਵਧੀਆ ਗੱਲ ਆ, ਨਹੀਂ ਤਾਂ ਤੁਹਾਨੂੰ ਪਤਾ ਹੀ ਆ ਸਭ ਨੂੰ ਕਿ ਵੀਰ ਪੈਸੇ ਐਲ ਐਮ ਆਈਆਂ ਦੇ ਅੱਡੋ ਅੱਡੀ ਰੇਟ ਚੱਲਦੇ ਨੇ ਜੀ, ਕੋਈ ਕਿੰਨੇ ਦੀ ਲਾਉਂਦਾ, ਕੋਈ ਕਿੰਨੇ ਦੀ। ਸਭ ਨੂੰ ਪਤਾ, ਹੁਣ ਲੁਕੀ ਗੱਲ ਨਹੀਂ ਰਹਿ ਗਈ ਕਿ ਐਲ ਐਮ ਆਈਆਂ ਵਿਕਦੀਆਂ ਨਹੀਂ ਹੈਗੀਆਂ। ਉਸ ਤੋਂ ਬਾਅਦ ਫਿਰ ਕੰਮ ਤੇ ਵੀ ਉਹਨੂੰ ਬੰਦੇ ਨੂੰ ਘੱਟ ਪੈਸੇ ਦਿੰਦੇ ਨੇ ਤੇ ਫਿਰ ਟੈਕਸ ਵੀ ਤੁਹਾਨੂੰ ਪਤਾ ਉਹ ਤੋਂ ਡਬਲ ਵਸੂਲ ਕਰਦੇ ਨੇ। ਇਹ ਵੀ ਗੱਲਾਂ ਨਿਕਲ ਕੇ ਆ ਰਹੀਆਂ ਨੇ। ਤੇ ਵੀਰੋ ਐਲ ਐਮ ਆਈਆਂ ਸਾਰਿਆਂ ਦੀਆਂ ਖੁੱਲ੍ਹ ਚੁੱਕੀਆਂ ਨੇ, ਲੇਬਰ ਵਾਲੀਆਂ ਤੇ ਦੂਸਰੀਆਂ ਸਕਿੱਲ ਵਾਲੀਆਂ। ਲੇਬਰ ਵਾਲੀਆਂ ਖਾਸ ਕਰਕੇ ਧਿਆਨ ਦੇਣ ਵੀਰ, ਕਿਉਂਕਿ ਮੈਨੂੰ ਪਤਾ ਮੇਰੇ ਜ਼ਿਆਦਾ ਪੰਜਾਬੀ ਜਾਂ ਕੋਈ ਵੀ ਹੋਰ ਸਟੇਟਾਂ ਤੋਂ ਨੇ, ਜ਼ਿਆਦਾਤਰ ਵੀਰ ਐਲ ਐਮ ਆਈਆਂ ਲੇਬਰ ਵਾਲੀਆਂ ਲੈ ਕੇ ਆਏ ਸੀਗੇ, ਚਾਹੇ ਉਹ ਜੋ ਵੀ ਫੀਲਡ 'ਚ ਹੋਣ, ਤੇ ਕਿਉਂ ਪਤਾ ਨਹੀਂ ਸੀਗਾ। ਤੇ ਜ਼ਿਆਦਾਤਰ ਇੱਥੇ ਵੀ ਬੰਦੇ ਦੁਬਾਰਾ ਫੇਰ ਲੇਬਰ ਵਾਲੀ ਲੈ ਲੈਂਦੇ ਨੇ ਐਲ ਐਮ ਆਈ, ਕਿਉਂ ਉਹਨਾਂ ਬਜਟ ਹੁੰਦਾ ਨਹੀਂ ਬਾਈਆਂ ਦਾ, ਟੈਕਸ ਵੀ ਨਹੀਂ ਭਰਿਆ ਹੁੰਦਾ, ਦੂਜੀ ਅਪਰੂਵਲ ਹੋਣ ਦੇ ਚਾਂਸ ਵੀ ਘੱਟ ਹੁੰਦੇ ਨੇ। ਤਾਂ ਕਰਕੇ ਮਜਬੂਰੀ ਦੇ ਵਿੱਚ ਉਹਨੂੰ ਲੇਬਰ ਵਾਲੀ ਫੇਰ ਲੈਣੀ ਪੈਂਦੀ ਹੈ ਵੀ ਚਲੋ ਦੋ ਢਾਈ ਸਾਲ ਹੋਰ ਲੰਘ ਜਾਣਗੇ, ਅੱਗੇ ਫੇਰ ਸੋਚਾਂਗੇ, ਕੋਈ ਦੋ ਰੁਪਈਏ ਜਮ੍ਹਾਂ ਜਮ੍ਹਾਂ ਹੋ ਜਾਣਗੇ। ਇੱਕ ਕਹਿ ਲਓ ਜਿੱਦਾਂ ਆਪਣੇ ਪੰਜਾਬ ਦੇ ਵਿੱਚ ਜੱਟ ਲੱਗਿਆ ਰਹਿੰਦਾ ਖੇਤੀ ਕਰਨ, ਕਿਤੇ ਉਹਦੀ ਕਣਕ ਦੇ ਉੱਤੇ ਮੀਂਹ ਪੈ ਜਾਂਦਾ, ਪੱਕੀ ਕਣਕ ਤੇ ਖਰਾਬ ਹੋ ਜਾਂਦੀ ਜਦੋਂ ਬੱਲੀਆਂ ਤੇ ਪੱਕ ਰਹੀ ਹੁੰਦੀ ਆ, ਤੇ ਕਦੇ ਮੁੱਛਲ ਦਾ ਰੇਟ ਹਜ਼ਾਰ ਰਹਿ ਜਾਂਦਾ ਸੀਗਾ, ਪੰਦਰਾਂ ਸੌ ਹਜ਼ਾਰ ਰਹਿ ਜਾਂਦਾ, ਤੇ ਕਿਤੇ ਦੋਵਾਂ ਚਾਰਾਂ ਸਾਲਾਂ ਬਾਅਦ ਚਾਰ ਹਜ਼ਾਰ ਵੀ ਆ ਜਾਂਦਾ। ਤਾਂ ਜੱਟ ਇੱਕ ਇਸੇ ਆਸ ਤੇ ਫਸਲ ਕਰੀ ਜਾਂਦਾ ਕਿ ਚਲੋ ਕੋਈ ਗੱਲ ਨਹੀਂ, ਐਤਕੀ ਡਾਊਨ ਰਹਿ ਗਈ, ਅਗਲੇ ਸਾਲ ਵਧੀਆ ਹੋਊ, ਅਗਲੀ ਛਮਾਹੀ ਛੇਵੇਂ ਮਹੀਨੇ ਵਾਲੀ ਜੀਰੀ ਮਾੜੀ ਰਹਿ ਗਈ ਤਾਂ ਕੋਈ ਗੱਲ ਨਹੀਂ, ਕਣਕ ਵਧੀਆ ਹੋ ਜੂ। ਇੱਕ ਇਹ ਆਸ ਤੇ ਲੱਗਿਆ ਰਹਿੰਦਾ ਜੱਟ ਕਿ ਚਲੋ ਕੋਈ ਨਹੀਂ ਜੀ, ਐਤਕੀ ਮਾੜਾ ਰਹਿ ਗਿਆ, ਅਗਲੀ ਵਾਰੀ ਕੰਮ ਵਧੀਆ ਚੱਲੂਗਾ। ਤੇ ਉਰੀ ਉਰੇ ਵੀ ਸੇਮ ਹੀ ਗੱਲ ਆ ਵੀਰੋ, ਇਹੀ ਆਸ ਤੇ ਲੋਕ ਜਿੰਦਾ ਨੇ ਕਿ ਕੋਈ ਗੱਲ ਨਹੀਂ ਜੀ, ਐਤਕੀ ਦਾ ਸਾਲ ਸੀਜ਼ਨ ਮਾੜਾ ਰਹਿ ਗਿਆ, ਸਰਦੀਆਂ ਦੇ ਵਿੱਚ ਗਰਮੀਆਂ ਦੇ ਵਿੱਚ ਚੱਲੂ। ਗਰਮੀਆਂ ਦੇ ਵਿੱਚ ਆ ਕੇ ਫੇਰ ਨਹੀਂ ਚੱਲਦਾ, ਫੇਰ ਲੋਕਾਂ ਨੂੰ ਇੱਕੋ ਹੀ ਆਸ ਹੁੰਦੀ ਹੈ ਕਿ ਜੀ ਦੋ ਕੁ ਮਹੀਨੇ ਹੋਰ ਖੜ੍ਹ ਜੋ, ਕੰਮ ਖੁੱਲ੍ਹਣ ਵਾਲਾ ਆ। ਦੋ ਮਹੀਨੇ ਕਰਦੇ ਕਰਦੇ ਜੂਨ ਤੋਂ ਚੱਲਦੇ ਨੇ, ਅਗਸਤ ਸਤੰਬਰ ਕਦੋਂ ਲੰਘ ਜਾਂਦਾ ਪਤਾ ਹੀ ਨਹੀਂ ਲੱਗਦਾ, ਠੰਡ ਵੀ ਆ ਜਾਂਦੀ ਹੈ, ਕੰਮ ਫੇਰ ਵੀ ਉਹੋ ਜਿਹਾ ਕੁਛ ਹੀ ਹੁੰਦਾ ਗਾ।
ਤੇ ਤੁਸੀਂ ਜਾਣਦੇ ਹੋ ਕੰਮ ਦੀ ਤਾਂ ਸਾਰੀ ਫੱਟੀ ਪੁੱਜੀ ਪਈ ਆ ਵੀਰੋ, ਕੰਮ ਦੇ ਤਾਂ ਮਾੜੇ ਹਾਲਾਤ ਨੇ। ਐਲ ਐਮ ਆਈਆਂ ਖਾਸ ਕਰਕੇ ਇਸ ਲਈ ਕਹਿ ਰਹੇ ਸੀ ਧਿਆਨ ਦੇ ਕੇ ਲਿਓ, ਕਿਉਂਕਿ ਜਿਹੜੇ ਨਵੇਂ ਰੂਲ ਆਏ ਨੇਗੇ ਉਹਨਾਂ ਵਿੱਚ ਬਹੁਤ ਸਾਰੀਆਂ ਐਲ ਐਮ ਆਈਆਂ ਜਿਹੜੀਆਂ ਹੈਗੀਆਂ ਲੇਬਰ ਵਾਲੀਆਂ ਨੇ, ਉਹ ਸਿਰਫ ਇੱਕ ਸਾਲ ਲਈ ਕਰ ਦਿੱਤੀਆਂ ਨੇ ਕਿ ਜੇ ਤੁਹਾਡਾ ਵੀਜ਼ਾ ਅਪਰੂਵਲ ਵੀ ਹੁੰਦਾ ਤਾਂ ਇੱਕ ਸਾਲ ਲਈ ਹੋਊਗਾ। ਤਾਂ ਜੋ ਵੀ ਐਲ ਐਮ ਆਈ ਕਹਿ ਲਓ ਬਾਏ ਕਰਨਗੇ, ਪੈਸੇ ਦੇ ਕੇ ਲੈਂਦੇ ਨੇ ਜਾਂ ਕਿਸੇ ਕਿਸਮਤ ਵਾਲੇ ਨੂੰ ਫ੍ਰੀ 'ਚ ਕੰਪਨੀ ਦਿੰਦੀ ਆ। ਵੈਸੇ ਐਡਾ ਤਾਂ ਹੈ ਨਹੀਂ ਕੋਈ ਕਿਸਮਤ ਵਾਲਾ ਉਰੇ, ਹਾਲਾਤ ਸਾਰਿਆਂ ਨੂੰ ਪਤਾ ਕਿ ਜੀ ਪੈਸੇ ਦਿਓ ਤੇ ਤਮਾਸ਼ਾ ਦੇਖੋ, ਉਹ ਗੱਲ ਆ ਕਿ ਪੈਸੇ ਦਿਓ ਤੇ ਐਲ ਐਮ ਆਈ ਲਿਓ। ਅਲੱਗ-ਅਲੱਗ ਰੇਟ ਨੇ, ਲੋਕ ਭਾਲਦੇ ਫਿਰਦੇ ਨੇ ਐਲ ਐਮ ਆਈਆਂ। ਕਈਆਂ ਨੂੰ ਕਹਿੰਦੇ ਜੀ ਕੰਪਨੀ ਨੇ ਕਢਾ ਲਈਆਂ, ਜਿਹੜੀ ਵੀ ਕੰਪਨੀ ਰਜਿਸਟਰਡ ਕਰੀ ਹੁੰਦੀ ਆ। ਤੇ ਜ਼ਿਆਦਾਤਰ ਤੁਸੀਂ ਜਾਣਦੇ ਹੋ ਆਹ ਏਰੀਏ ਦੇ ਵਿੱਚ ਕੈਨੇਡਾ ਦੇ ਜਿਹੜੇ ਪੰਜਾਬੀ ਏਰੀਏ ਨੇ, ਉੱਥੇ ਲੇਬਰ ਵਾਲੀ ਨਿਕਲਦੀ ਆ। ਤਾਂ ਲੇਬਰ ਵਾਲੇ ਵੀਰੋ, ਕਿਤੇ ਤੁਸੀਂ ਪੈਸੇ ਵੀ ਦੇ ਦੋ, ਤੁਹਾਡਾ ਵੀਜ਼ਾ ਵੀ ਸਾਲ ਦਾ ਆਵੇ, ਤਾਂ ਸਾਲ ਤਾਂ ਤੁਸੀਂ ਲਾ ਲਓ ਗਿਣਵੇਂ ਦਿਨਾਂ 'ਚ ਹੀ ਕੈਨੇਡਾ ਦੇ ਵਿੱਚ ਟੱਪ ਜਾਂਦਾ। ਤੁਹਾਡਾ ਵੀਜ਼ਾ ਆਊ ਬਾਅਦ 'ਚ ਤੇ ਖਤਮ ਹੋਣ ਦੀ ਡੇਟ ਪਹਿਲਾਂ ਸ਼ੁਰੂ ਹੋ ਜੂ ਕਿ ਜੀ ਅੱਠ ਕੁ ਮਹੀਨਿਆਂ ਬਾਅਦ ਨਵੀਂ ਐਲ ਐਮ ਆਈ ਦਾ ਪ੍ਰਬੰਧ ਕਰ ਲਓ, ਕਿਉਂਕਿ ਚਾਰ ਮਹੀਨੇ ਪਹਿਲਾਂ ਕਾਗਜ਼ ਸ਼ੁਰੂ ਕਰ ਦੇਣੇ ਆ ਲਾਉਣੇ। ਤੇ ਫਿਰ ਉੱਤੋਂ ਟੈਕਸ ਵੀ ਬਹੁਤ ਹੁੰਦਾ। ਤੇ ਕਿਤੇ ਇਹ ਨਾ ਹੋਵੇ ਤੁਸੀਂ ਪੈਸੇ ਇਕੱਠੇ ਕਰਕੇ ਕਿਸੇ ਕੰਪਨੀ ਵਾਲੇ ਵੀਰ ਨੂੰ ਦੇ ਦਿਓ ਕਿ ਜੀ ਐਲ ਐਮ ਆਈ ਸਾਨੂੰ ਦਿਓ ਤੇ ਅਸੀਂ ਵੀਜ਼ਾ ਲਵਾਈਏ। ਉਸ ਤੋਂ ਬਾਅਦ ਪਤਾ ਲੱਗੇ ਕਿ ਸਾਲ ਦਾ ਵੀਜ਼ਾ ਆਇਆ, ਸਾਲ ਤਾਂ ਤੁਹਾਡਾ ਮਿੰਟਾਂ 'ਚ ਟੱਪ ਜਾਣਾ, ਤੁਹਾਡਾ ਵਿਆਜ ਵੀ ਨਹੀਂ ਨਿਕਲਣਾ ਜਿਹੜਾ ਐਲ ਐਮ ਆਈ ਦੇ ਪੈਸੇ ਦਿੱਤੇ ਹੋਣਗੇ, ਮੂਲ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ। ਤੇ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜੇ ਤੁਸੀਂ ਕਿਸੇ ਤੋਂ ਐਲ ਐਮ ਆਈ ਲੈਂਦੇ ਹੋ, ਸਿੱਧੀ ਗੱਲ ਆ, ਪੈਸੇ ਦਿੰਦੇ ਹੋ, ਤਾਂ ਇੱਕ ਤਾਂ ਮੇਨ ਗੱਲ ਪੱਲੇ ਬੰਨ੍ਹ ਲਿਓ ਵੀਰੋ ਕਿ ਕਿਸੇ ਵੀ ਬੰਦੇ ਨੂੰ ਪਹਿਲਾਂ ਪੈਸੇ ਨਾ ਦਿਓ। ਚਾਹੇ ਉਹਨੇ ਤੁਹਾਨੂੰ ਐਲ ਐਮ ਆਈ ਕਹਿਤਾ ਜੀ ਆਹ ਦੇਖੋ ਤੁਹਾਡੇ ਨਾਂ ਦਾ ਇੱਕ ਪੇਪਰ ਕਢਾ ਲਿਆ, ਐਲ ਐਮ ਆਈ ਆਪਣੀ ਅਪਰੂਵਲ ਆ, ਤੁਹਾਡਾ ਵੀਜ਼ਾ ਆ ਜੂ, ਤੁਸੀਂ ਇੰਨੇ ਪੈਸੇ ਜਮ੍ਹਾਂ ਕਰ ਦਿਓ, ਪੰਦਰਾਂ ਵੀਹ ਹਜ਼ਾਰ ਜਿੰਨੇ ਵੀ ਕਹਿੰਦਾ ਤੁਹਾਨੂੰ, ਦਸ ਹਜ਼ਾਰ, ਪੰਦਰਾਂ ਵੀਹ ਹਜ਼ਾਰ ਵੀ ਜਮ੍ਹਾਂ ਕਰ ਦਿਓ। ਵੀਰੋ, ਤੁਸੀਂ ਉਹਨੂੰ ਪਹਿਲਾਂ ਪੈਸਾ ਨਹੀਂ ਦੇਣਾ। ਜੇ ਤੁਹਾਡੀ ਪੈਸੇ 'ਚ ਗੱਲ ਹੁੰਦੀ ਆ, ਤੁਸੀਂ ਫਸੇ ਹੋਏ ਹੋ, ਪੈਸੇ ਦੇ ਕੇ ਲੈਣੀ ਪੈਂਦੀ ਆ, ਤਾਂ ਤੁਸੀਂ ਉਹਨੂੰ ਪਹਿਲਾਂ ਇੱਕ ਪੰਜੀ ਨਹੀਂ ਦੇਣੀ। ਉਹਨੂੰ ਕਹਿਣਾ ਵੀਰ ਚਾਹੇ ਸਾਡੀ ਬੇਨਤੀ ਮੰਨ ਲਾ, ਚਾਹੇ ਹੱਥ ਜੋੜ ਕੇ, ਚਾਹੇ ਸਾਡਾ ਇਹ ਇੱਕ ਕਹਿ ਲਓ ਭਈ ਭਾਈ ਅਸੀਂ ਤਾਂ ਫੈਸਲਾ ਗਾ ਕਿ ਤੂੰ ਸਾਡਾ ਵੀਜ਼ਾ ਲਵਾ, ਜਦੋਂ ਸਾਡਾ ਵੀਜ਼ਾ ਆਊਗਾ ਅਸੀਂ ਉਸ ਤੋਂ ਬਾਅਦ ਪੈਸੇ ਦੇਵਾਂਗੇ, ਜੇ ਤੁਹਾਨੂੰ ਪੈਸੇ ਦੇਣੇ ਪੈਂਦੇ ਆ ਤਾਂ। ਤੇ ਪਹਿਲਾਂ ਕਦੇ ਪੈਸੇ ਨਾ ਦੇ ਦਿਓ, ਕਿਉਂਕਿ ਐਲ ਐਮ ਆਈਆਂ ਤਾਂ ਜ਼ਰੂਰ ਨਿਕਲ ਰਹੀਆਂ ਨੇ। ਹੋ ਸਕਦਾ ਤੁਹਾਡਾ ਸਾਲ ਦਾ ਵੀਜ਼ਾ ਆ ਜੇ, ਚਲੋ ਆ ਵੀ ਜਾਵੇ, ਵਿੱਚ ਬਹੁਤ ਸਾਰੇ ਚਾਂਸ ਇਹ ਵੀ ਨੇ ਕਿ ਗੌਰਮੈਂਟ ਵੀਜ਼ਾ ਐਲ ਐਮ ਆਈਆਂ ਕੱਢ ਦੇ ਤੇ ਵੀਜ਼ਾ ਅਪਰੂਵਲ ਨਾ ਕਰੇ ਉਹ ਬੰਦੇ ਦਾ। ਜੇ ਤੁਹਾਡਾ ਬਾਈ ਚਾਂਸ ਤੁਸੀਂ ਉਹ ਬੰਦੇ ਨੂੰ ਪੈਸੇ ਦੇ ਦਿੱਤੇ ਕੰਪਨੀ ਵਾਲੇ ਨੂੰ, ਤੁਹਾਡਾ ਅੰਬੈਸੀ ਦੇ ਵਿੱਚ ਫਾਈਲ ਲੱਗ ਗਈ, ਇਮੀਗ੍ਰੇਸ਼ਨ ਆਫਿਸਰ ਨੇ ਤੁਹਾਡਾ ਵੀਜ਼ਾ ਅਪਰੂਵਲ ਨਾ ਕੀਤਾ, ਤਾਂ ਤੁਸੀਂ ਇੱਕ ਗੱਲ ਨੋਟ ਕਰ ਲਿਓ, ਇਹ ਕੈਨੇਡਾ ਗਾ, ਜਿਹਨੇ ਇੱਕ ਵਾਰੀ ਪੈਸੇ ਲੈ ਲਏ ਉਹ ਵਾਪਸ ਨਹੀਂ ਮੋੜਦਾ। ਤੁਹਾਨੂੰ ਲਾਰਿਆਂ 'ਚ ਟਪਾ ਦੇਣਾ ਉਹਨੇ, ਇੱਕ ਗੱਲ ਹੋਰ ਕਹਿ ਦੇਣੀ, ਇੱਕ ਐਲ ਐਮ ਆਈ ਹੋਰ ਅਪਰੂਵਲ ਆ ਜੀ, ਦੁਬਾਰੇ ਆਪਾਂ ਤੁਹਾਡੀ ਫਾਈਲ ਲਾਉਣੇ ਆ। ਇਸੇ ਚੱਕਰ ਦੇ ਵਿੱਚ ਤੁਹਾਡੇ ਛੇ ਮਹੀਨੇ ਟਪਾ ਦੇਣੇ ਆ, ਜਿਹੜੇ ਤੁਹਾਡੇ ਪੈਸੇ ਹੋਣਗੇ ਉਹਨੂੰ ਤੁਹਾਨੂੰ ਭੁੱਲਣਾ ਪੈਣਾ ਗਾ। ਕਿਉਂ ਪੈਸੇ ਇੱਥੇ ਬਣਦੇ ਨਹੀਂ, ਇਹੀ ਗੱਲ ਕਹਿੰਦੇ ਆ। ਚਾਹੇ ਵਿੱਚ ਛੋਟੇ ਅਸੀਂ ਕਈ ਬੱਚੇ ਉਹ ਦੇਖੇ ਆ ਜਿਨ੍ਹਾਂ ਦੀ ਛੋਟੀ ਉਮਰ ਸੀਗੀ, ਸਟੂਡੈਂਟ ਪੜ੍ਹਾਈ ਕਈਆਂ ਦੀ ਕੰਪਲੀਟ ਹੋ ਗਈ, ਕਈਆਂ ਦੀ ਹੋਈ ਨਹੀਂ, ਕਈਆਂ ਦੀ ਕੰਪਲੀਟ ਹੋਣ ਤੋਂ ਬਾਅਦ ਪਰਮਿਟ ਨਹੀਂ ਆਇਆ ਸੀ, ਵਰਕ ਪਰਮਿਟ। ਬਹੁਤ ਸਾਰਿਆਂ ਨਾਲ ਹੋਈ ਹੈ ਇੱਦਾਂ, ਕੋਈ ਥੋੜ੍ਹੀ ਬਹੁਤੀ ਕਹਿ ਲਓ ਗਲਤੀ ਕਹਿ ਲਓ, ਕੁਛ ਵੀ ਕਹਿ ਲਓ। ਉਹਨਾਂ ਨੇ ਕੀ ਕਰਿਆ, ਛੇਤੀ ਦੇ ਵਿੱਚ ਆ ਕੇ ਵੀ ਕਿਤੇ ਐਲ ਐਮ I ਸਾਨੂੰ ਨਾ ਮਿਲੇ, ਜਿਹੜੀ ਕੰਪਨੀ ਤੋਂ ਐਲ ਐਮ I ਲੈਣੀ ਸੀ ਉਹਨੂੰ ਅੱਧੇ ਪੈਸੇ ਜਮ੍ਹਾਂ ਕਰਵਾਤੇ। ਕਹਿ ਲਓ ਗੱਲ ਹੁੰਦੀ ਆ, ਸੁਣਨ 'ਚ ਇਹ ਆਉਂਦਾ ਕਿ ਉਹਨੇ ਪੈਸੇ ਜਮ੍ਹਾਂ ਕਰਵਾਤੇ, ਪੈਸੇ ਜਮ੍ਹਾਂ ਕਰਾਉਣ ਤੋਂ ਬਾਅਦ ਉਹਨੂੰ ਰਿਫਿਊਜ਼ਲ ਆ ਗਈ ਤੇ ਉਹ ਬੰਦਿਆਂ ਨੇ ਉਹਦੇ ਜਿਹੜੇ ਅੱਧੇ ਪੈਸੇ ਜਮ੍ਹਾਂ ਹੋਏ ਸੀ ਉਹ ਮੋੜੇ ਨਹੀਂ ਹੈਗੇ। ਉਹਦੀ ਕਿਸਮਤ ਚੰਗੀ ਸੀ, ਉਹਨੂੰ ਦੁਬਾਰੇ ਸਟੂਡੈਂਟ ਕਿਸੇ ਯੂਨੀਵਰਸਿਟੀ ਦੇ ਵਿੱਚ ਕਹਿ ਲਓ ਦਾਖਲਾ ਮਿਲ ਗਿਆ, ਉੱਥੋਂ ਦਾ ਵੀਜ਼ਾ ਅਪਰੂਵਲ ਹੋ ਗਿਆ। ਤੇ ਪਰ ਵੀਰੋ ਇਹੀ ਸਮਝਾਉਣੇ ਆ ਵਾਰ-ਵਾਰ ਕਿ ਤੁਸੀਂ ਕਿਸੇ ਵੀ ਐਲ ਐਮ I ਚਾਹੇ ਏਜੰਟ ਤੋਂ ਲੈਂਦੇ ਹੋ, ਚਾਹੇ ਕਿਸੇ ਸਿੱਧੀ ਤੁਸੀਂ ਕੰਮ ਕਰਦੇ ਹੋ ਕਿਸੇ ਕੰਪਨੀ ਦੇ ਵਿੱਚ, ਕਹ ਲਓ ਕੁਛ ਵੀ ਕਰਦੇ ਹੋ, ਕੰਸਟਰਕਸ਼ਨ ਦਾ ਕਰਦੇ ਹੋ ਜਾਂ ਹੋਰ ਕਰਦੇ ਹੋ, ਉਹਨੂੰ ਕਹੋ ਸਾਡਾ ਵੀਜ਼ਾ ਅਪਰੂਵਲ ਕਰਵਾ ਕੇ ਦੇ ਦਿਓ, ਅਸੀਂ ਐਲ ਐਮ I ਤੋਂ ਕੁਛ ਨਹੀਂ ਲੈਣਾ, ਸਾਡੇ ਭਾਵੇਂ ਉਹ ਕਾਲੇ ਅਕਸ਼ਰ ਮੈਸ ਬਰੋਬਰ ਨੇ, ਅਸੀਂ ਐਲ ਐਮ I ਤੋਂ ਕੁਛ ਨਹੀਂ ਲੈਣਾ, ਐਲ ਐਮ I ਜੀ ਤੁਸੀਂ ਆਪਦੇ ਕੋਲੇ ਰੱਖੋ, ਸਾਡਾ ਵੀਜ਼ਾ ਅਪਲਾਈ ਕਰੋ, ਜਦੋਂ ਸਾਡਾ ਵੀਜ਼ਾ ਆ ਜਾਊਗਾ ਤੇ ਉਸ ਟਾਈਮ ਪੈਸੇ ਚੱਕ ਲਿਓ, ਪਰ ਪਹਿਲਾਂ ਨਾ ਦਿਓ ਵੀਰੋ। ਹੁਣ ਕਿਤੇ ਇਹ ਹੋਵੇ ਕਿ ਜੀ ਤੁਹਾਡਾ ਵੀਜ਼ਾ ਵੀ ਨਾ ਆਵੇ ਤੇ ਤੁਹਾਡੇ ਕੋਲੇ ਪੈਸੇ ਵੀ ਨਾ ਰਹਿਣ, ਤੁਸੀਂ ਦੋਨੇ ਪਾਸੇ ਹੋ ਰਗੜੇ ਜਾਓ, ਕਿਉਂਕਿ ਜਦੋਂ ਦੋ ਪੈਸੇ ਨੇ ਤਾਂ ਵੀਰੋ ਵਾਪਸ ਜਾਣ ਦਾ, ਚਲੋ ਉਰੇ ਨਹੀਂ ਕੁਛ ਬਣੂਗਾ ਤਾਂ ਆਪਣੇ ਕੋਲੇ ਪੈਸੇ ਹੈਗੇ ਨੇ, ਆਪਾਂ ਵਾਪਸ ਜਾ ਸਕਦੇ ਹਾਂ। ਕਿਤੇ ਉਹੀ ਜਿਹੜਾ ਤੁਹਾਡੇ ਕੋਲੇ ਦਸ ਪੰਜ ਲੱਖ ਰੁਪਈਆ ਹੋਵੇ ਉਹ ਚੱਕ ਕੇ ਐਲ ਐਮ I ਵਾਲੇ ਬੰਦੇ ਨੂੰ ਦੇ ਦਿਓ, ਕਿਉਂਕਿ ਇੱਥੋਂ ਦੇ ਬੰਦੇ ਉਹ ਨੇ ਪੈਸੇ ਲੈਣ ਵਾਰੀ ਤਾਂ ਵੀਰੋ ਉਹ ਕਹਾਵਤ ਸੁਣੀ ਹੋਊਗੀ, ਮਿੱਠੇ ਪਿਆਰੇ ਹੁੰਦੇ ਆ, ਜਦੋਂ ਦੇਣ ਦੀ ਵਾਰੀ ਹੁੰਦੀ ਆ ਉਦੋਂ ਸ਼ੇਰ ਹੋ ਜਾਂਦੇ ਆ, ਉਦੋਂ ਕਹਿੰਦੇ ਜੀ ਲਾਰਿਆਂ 'ਚ ਫੋਨ ਹੀ ਚੱਕਣੋਂ ਹਟ ਜਾਂਦੇ ਆ। ਤਾਂ ਇਹ ਖਾਸ ਗੱਲ ਕਰਕੇ ਵੀਰੋ ਐਲ ਐਮ ਆਈ ਵਾਲਿਆਂ ਵਾਸਤੇ ਆ, ਤੁਸੀਂ ਧਿਆਨ 'ਚ ਰੱਖਿਓ, ਕਿਸੇ ਪੰਪਾਂ ਦੇ ਵਿੱਚ ਨਾ ਆ ਜਿਓ ਤੇ ਨਹੀਂ ਤਾਂ ਰਗੜੇ ਜਾਓਗੇ, ਤੁਹਾਡੇ ਪੈਸੇ ਵਾਪਸ ਨਹੀਂ ਹੋਣੇ। ਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਬਈ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਕੁਝ ਪੁੱਛਣਾ ਹੋਵੇ ਤਾਂ ਵੀ ਕਮੈਂਟ ਕਰ ਦਿਓ, ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਅਗਲੀ ਵੀਡੀਓ 'ਚ ਫੇਰ ਮਿਲਦੇ ਆ, ਸਤਿ ਸ਼੍ਰੀ ਅਕਾਲ ਜੀ।